ਹਾਂਜੀ, ਸਤਿਕਾਰਯੋਗ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਪਿਛਲੇ 20 ਦਿਨਾਂ ਤੋਂ ਇਲੈਕਸ਼ਨ ਦੀ ਜਿਹੜੀ ਕੰਪੇਨ ਹੈਗੀ ਆ, ਉਹਦੇ ਵਿੱਚ ਲੱਗੇ ਹੋਏ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੀ ਕੁ ਆਪਣੇ ਵਿੱਚ ਕਪੈਸਿਟੀ ਸੀ, ਉਨੀ ਕੁ ਕਪੈਸਿਟੀ ਦੇ ਮੁਤਾਬਕ ਸਵੇਰੇ 6 ਵਜੇ ਤੋਂ ਲੈ ਕੇ 10-11 ਵਜੇ ਤੱਕ ਅਸੀਂ ਇਸ ਕੰਪੇਨ ਨੂੰ ਸਿਰੇ ਚਾੜ੍ਹਦੇ ਰਹੇ, ਕਿਉਂਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀਗਾ ਕਿ ਇਲੈਕਸ਼ਨਾਂ ਦੇ ਦੌਰਾਨ ਵੀ ਤੁਹਾਨੂੰ ਸਮਾਂ ਕੱਢਣਾ ਚਾਹੀਦਾ ਹੈਗਾ। ਅਤੇ ਅੱਜ ਅਸੀਂ ਕਹਿੰਦੇ ਹਾਂ ਵੀ ਧੰਨ ਆ, ਅੱਜ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਜੀ ਦੀ ਕਹੀ ਹੋਈ ਗੱਲ 'ਤੇ ਫੇਰ ਇੱਕ ਵਾਰ ਪਹਿਰਾ ਦਿੱਤਾ ਹੈਗਾ। ਅੱਜ ਉਂਝ ਅਸੀਂ ਪ੍ਰਚਾਰ ਕਰ ਨਹੀਂ ਸੀ ਸਕਦੇ, ਲੇਕਿਨ ਫਿਰ ਆਪਦਾ ਪਿੰਡ ਬਿਲਕੁਲ ਹੀ ਰਹਿ ਗਿਆ ਸੀਗਾ। ਅਸੀਂ ਬਾਹਰਲੇ ਪਿੰਡਾਂ 'ਚ ਹੀ ਕੰਪੇਨ ਕਰਦੇ ਰਹੇ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੁਣੇ ਜਸਟ ਘਰੇ ਆਏ ਹਾਂ। ਅੱਜ ਪਿੰਡ ਗਾਲਬ ਕਲਾਂ ਦਾ ਜਿਹੜਾ ਡੋਰ ਟੂ ਡੋਰ ਕੀਤਾ ਔਰ ਸਾਰਾ ਅਸੀਂ ਤੁਹਾਨੂੰ ਲਾਈਵ ਵੀ ਦਿਖਾਇਆ ਹੈਗਾ। ਸੋ ਸਤਿਕਾਰਯੋਗ ਸਾਥੀਓ, ਮੈਂ ਵੀਡੀਓ ਤਾਂ ਬਣਾਉਣ ਲੱਗਾ ਕਿਉਂਕਿ ਮੈਂ ਇਹਨਾਂ ਚੋਣਾਂ ਦੇ ਵਿੱਚ ਦੇਖਿਆ ਕਿ ਮਨੂਵਾਦੀ ਪਾਰਟੀਆਂ ਸਾਡੇ ਸਮਾਜ ਕੋਲੇ ਵੋਟ ਮੰਗਣ ਹੀ ਨਹੀਂ ਆਈਆਂ। ਜਿਹੜੇ ਵੀ ਮਰਜ਼ੀ ਪਿੰਡ 'ਚ, ਸ਼ਹਿਰ 'ਚ, ਬੂਥ 'ਚ ਚਲੇ ਜਾਈਏ, ਜਿਹੜੇ ਵੀ ਮਰਜ਼ੀ ਵਿਧਾਨ ਸਭਾ ਹਲਕੇ ਚਲੇ ਜਾਈਏ, ਅਸੀਂ ਲਗਭਗ 3 ਵਿਧਾਨ ਸਭਾ ਹਲਕੇ ਦੇਖੇ ਆ ਜਿਨ੍ਹਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਗਏ ਆ। ਮਤਲਬ ਹਰ ਘਰ ਤੱਕ ਜਿਹੜਾ ਹਾਥੀ ਦੀ ਗੱਲਬਾਤ ਲੈ ਕੇ ਗਏ ਆ। ਹੁਣ ਉਹ ਵੋਟ 'ਚ ਕਿੰਨੇ ਪ੍ਰਤੀਸ਼ਤ ਤਬਦੀਲ ਹੁੰਦਾ, ਉਹ ਇੱਕ ਸੈਪਰੇਟ ਇਸ਼ੂ ਆ। ਔਰ ਉੱਥੇ ਮੈਂ ਦੇਖਿਆ ਵੀ ਕਿਸੇ ਵੀ ਮਨੂਵਾਦੀ ਪਾਰਟੀ ਦਾ ਕੋਈ ਵੱਡਾ ਲੀਡਰ ਉਹਨਾਂ ਦੀ ਵੋਟ ਮੰਗਣ ਹੀ ਨਹੀਂ ਆਇਆ। ਉਹਨਾਂ ਨੇ ਸਿਰਫ ਅਤੇ ਸਿਰਫ ਸਾਡੇ ਸਮਾਜ ਦੇ ਵਿੱਚੋਂ ਜਿਹੜੇ ਪੈਦਾ ਕੀਤੇ ਹੁੰਦੇ ਦਲਾਲ, ਦਲਾਲ ਪੈਦਾ ਕੀਤੇ ਹੁੰਦੇ ਆ ਵੀ ਚੱਲ ਬਈ ਆਹ ਦਲਾਲ ਆ, ਉਹ ਦਲਾਲ ਆ, ਉਹਨਾਂ ਰਾਹੀਂ ਜ਼ਰੂਰ ਉਹਨਾਂ ਲੋਕਾਂ ਨੇ ਕਿਹਾ। ਬਹੁ ਗਿਣਤੀ 99.999% ਲੋਕਾਂ ਨੇ ਸਾਨੂੰ ਕਿਹਾ, ਸਾਨੂੰ ਤਾਂ ਕਿਸੇ ਨੇ ਵੋਟ ਨੂੰ ਨਹੀਂ ਕਿਹਾ, ਤੁਸੀਂ ਆਏ ਆ, ਤੁਹਾਨੂੰ ਪਾ ਦਿਆਂਗੇ। ਹੁਣ ਉਹ ਪਾਉਂਦੇ ਆ ਨਾ ਪਾਉਂਦੇ, ਉਹ ਗੱਲ ਵੱਖਰੀ, ਕਿਉਂਕਿ ਹੁਣ ਉਹ ਸਾਡੀ ਵੋਟ ਵੀ ਮੰਗਣ ਦੇ ਲਈ ਉਹਨਾਂ ਕੋਲੇ ਟਾਈਮ ਨਹੀਂ ਹੈਗਾ।
ਸੋ ਅਗਰ ਸਾਡੇ ਸਮਾਜ ਦੇ ਲੋਕ ਇਹ ਗੱਲ ਸਮਝ ਜਾਣ ਤਾਂ ਕੱਲ੍ਹ ਨੂੰ 1 ਅਪ੍ਰੈਲ ਨੂੰ ਇੱਕ 5 ਮਿੰਟ ਦੀ, ਜਿਵੇਂ ਉਹ ਮਾਰਦੀ ਸੀ ਨਾ ਦੂਜੀ ਉੱਥੋਂ ਵਾਲੀ ਆ ਜਿਹੜੀ ਝਾੜੂ ਵਾਲੀ, ਐ ਕਹਿੰਦੀ 5 ਮਿੰਟ 5 ਮਿੰਟ 5 ਮਿੰਟ ਦਾ ਕੰਮ ਆ MSP ਦੇਣ ਦਾ, ਹੈ ਨਾ। ਉਹ ਬੀਬੀ ਜੀ ਮੰਤਰੀ, ਹੁਣ ਉਹਨਾਂ ਦਾ ਨਾਂ ਤਾਂ ਪਤਾ ਨਹੀਂ, ਯਾਦ ਨਹੀਂ ਆ ਰਿਹਾ ਵੀ ਕੀ ਉਹਦਾ ਨਾਂ ਸੀਗਾ। ਤਾਂ ਉਵੇਂ ਸਾਡੇ ਸਮਾਜ ਦੇ ਲੋਕ 5 ਮਿੰਟ ਨਹੀਂ 5 ਸੈਕਿੰਡ ਦੇ ਵਿੱਚ ਆਪਣੀ 5000 ਸਾਲ ਦੀ ਗੁਲਾਮੀ ਨੂੰ ਤਹਿਸ ਨਹਿਸ ਕਰ ਸਕਦੇ ਆ, ਮਤਲਬ ਫਿਰ ਤੋਂ ਰਾਜੇ ਬਣ ਸਕਦੇ ਆ। ਬਹੁਤ ਸਾਰੇ ਲੋਕਾਂ ਨੂੰ ਦੱਸਿਆ ਕਿ ਸਾਡਾ ਸਮਾਜ ਰਾਜਾ ਸੀ, ਸਮਰਾਟ ਅਸ਼ੋਕ ਦਾ ਰਾਜ ਸੀ। ਸਾਡਾ ਰਾਜ ਆ ਜਿਹੜਾ ਮਨੂਵਾਦੀ ਲੋਕਾਂ ਨੇ ਖੋਹਿਆ, ਉਹ ਮਤਲਬ ਧੋਖੇ ਨਾਲ ਸਾਡੇ ਹੀ ਸਮਾਜ ਦੇ ਵਿੱਚੋਂ ਕੁਝ ਕੁ ਗੱਦਾਰ ਲੋਕਾਂ ਨੂੰ, ਜਿਵੇਂ ਸਾਡੇ ਸਮਾਜ ਦੇ ਹੁਣ ਕਰਦੇ ਆ, ਇਹ ਕੀ ਕਰਦੇ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਉਹ ਹੁਣ ਆਹ ਜਿਹੜੇ ਝਾੜੂ ਵਾਲੇ ਆ, ਆਮ ਆਦਮੀ ਪਾਰਟੀ ਆ, ਇਹਨਾਂ ਨੇ ਸਾਡੇ ਟੈਕਸ ਦਾ ਦਿੱਤਾ ਹੋਇਆ ਪੈਸਾ ਅਥਾਹ ਰੂਪ ਦੇ ਵਿੱਚ ਲੁੱਟਿਆ ਹੁੰਦਾ। ਅਤੇ ਫਿਰ ਇਹ ਚੋਣਾਂ ਦੇ ਵਿੱਚ ਕੀ ਕਰਦੇ ਆ, ਸਾਡੇ ਸਮਾਜ ਦੇ ਵਿੱਚੋਂ ਇਹਨਾਂ ਨੇ ਦਲਾਲ ਪੈਦਾ ਕੀਤੇ ਹੁੰਦੇ ਆ ਜਿਹੜੇ ਸਮਾਜ ਦੇ ਨਾਲ ਸਭ ਤੋਂ ਵੱਡੀ ਗੱਦਾਰੀ ਕਰ ਸਕਦੇ ਹੋਣ। ਉਹਨਾਂ ਦਲਾਲਾਂ ਦੇ ਰਾਹੀਂ ਫਿਰ ਉਸੇ ਪੈਸੇ ਦੀ ਵਰਤੋਂ ਕਰਕੇ ਇਹ ਫਿਰ 5 ਸਾਲ ਤੋਂ ਬਾਅਦ ਚੋਣ ਜਿੱਤ ਜਾਂਦੇ ਆ ਅਤੇ ਫਿਰ 5 ਸਾਲ ਸਾਡੇ ਸਿਰ 'ਤੇ ਬੈਠ ਜਾਂਦੇ ਉਹਨਾਂ ਦਲਾਲਾਂ ਦੇ ਜ਼ਰੀਏ। ਦਲਾਲ ਆ ਜਿਹੜਾ ਉਹ ਤਾਂ 5 ਸਾਲ ਮਾੜੀ ਮੋਟੀ ਮੌਜ ਮਸਤੀ ਕਰਦਾ ਰਹਿੰਦਾ, ਕਿਉਂਕਿ ਦਲਾਲ ਨੂੰ ਮਾੜੇ ਮੋਟੇ ਅਧਿਕਾਰ ਦਿੱਤੇ ਹੁੰਦੇ ਕਿ ਚੌਂਕੀ ਥਾਣਿਆਂ ਦੇ ਵਿੱਚ ਤੂੰ ਜਾਣਾ ਹੈ ਜਾਂ ਛੋਟੇ ਕਿਤੇ ਕੋਈ ਤਹਿਸੀਲ ਦਾ ਦਫ਼ਤਰਾਂ ਦੇ ਵਿੱਚ ਜਾਣਾ, ਉੱਥੇ ਤੂੰ ਪੰਜ ਦਵੰਜੀ ਕਰਾਉਣੀ ਆ ਲੋਕਾਂ ਦੀ, ਹੈ ਨਾ। 70-30% ਉਹਨਾਂ ਨੂੰ ਦੇਣਾ ਹੈਗਾ, 70% ਆਪਦੀ ਜੇਬ 'ਚ ਪਾਉਣਾ। ਉਹ ਤਾਂ ਚਿੱਟੇ ਕੱਪੜੇ ਪਾ ਕੇ ਪੂਰੀ ਐਸ਼ ਪ੍ਰਸਤੀ ਕਰਦਾ, ਪਰ ਸਮਾਜ ਆ ਜਿਹੜਾ ਪੂਰਾ ਰਗੜਿਆ ਜਾਂਦਾ, ਹੈ ਨਾ। ਉਹਨਾਂ ਨੂੰ ਫਰਕ ਕੋਈ ਨਹੀਂ, ਕਿਉਂਕਿ ਉਹਨਾਂ ਨੇ ਸਾਡੇ ਦਿੱਤੇ ਹੋਏ ਟੈਕਸ ਦੇ ਪੈਸੇ ਨੂੰ ਲੁੱਟਿਆ ਹੁੰਦਾ। ਜਿਵੇਂ ਹੁਣ ਆਹ ਭਾਜਪਾ ਵਾਲੇ ਆ, ਇਹਨਾਂ ਨੇ ਬੇਤਹਾਸ਼ਾ ਪੈਸਾ ਲੁੱਟਿਆ ਯਾਰ, ਇਲੈਕਟੋਰਲ ਬੌਂਡ ਦੇ ਰਾਹੀਂ ਹੀ 8,500 ਕਰੋੜ ਰੁਪਈਆ, ਅਤੇ 8,500 ਕਰੋੜ ਦੇ ਵਿੱਚੋਂ ਮਤਲਬ ਬਾਹਲਾ ਨਹੀਂ ਤਾਂ 500 ਕਰੋੜ ਰੁਪਈਆ ਹੀ ਖਰਚ ਦੇਣ ਤਾਂ ਇਹਨਾਂ ਨੂੰ ਕੌਣ ਹਰਾ ਦੂ?
ਸਮਝ ਗਏ ਨਾ? ਉਹ ਲੋਕ ਸਾਡੇ ਕੋਲੇ ਵੋਟ ਮੰਗਣ ਆਉਂਦੇ ਹੀ ਨਹੀਂ। ਸਿਰਫ ਤੇ ਸਿਰਫ ਬਹੁਜਨ ਸਮਾਜ ਪਾਰਟੀ ਤੁਹਾਡੇ ਕੋਲੇ ਵੋਟ ਮੰਗਣ ਆਈ ਹੈ ਇਸ ਵਾਰ। ਅਤੇ ਕੋਸ਼ਿਸ਼ ਕਰਿਓ ਕਿ ਬਹੁਜਨ ਸਮਾਜ ਪਾਰਟੀ ਨੂੰ ਕੱਲ੍ਹ ਵਾਲਾ ਦਿਨ ਆ ਜਿਹੜਾ ਤੁਹਾਡਾ ਬੜਾ ਇੰਪੋਰਟੈਂਟ ਦਿਨ ਆ, ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਦੇਖਿਓ, ਤੁਹਾਡੇ ਮਨ ਨੂੰ ਸਕੂਨ ਲੱਗੂਗਾ। ਇਹ ਨਹੀਂ ਹੋਊਗਾ ਕਿ ਜਿਵੇਂ ਤੁਸੀਂ ਪਹਿਲਾਂ ਵੋਟਾਂ ਪਾਈਆਂ ਸੀਗੀਆਂ 2022 ਦੇ ਵਿੱਚ 70 ਸਾਲ ਬਦਲਾਅ ਦੇ ਨਾਂ 'ਤੇ, ਅਤੇ ਮਹੀਨੇ ਬਾਅਦ ਹੀ ਤੁਸੀਂ ਗਾਲਾਂ ਕੱਢਣ ਲੱਗ ਗਏ ਸੀ। ਕਿਉਂ? ਕਿਉਂਕਿ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਅਸੀਂ ਆਪਣੇ ਵੋਟ ਦਾ ਇਸਤੇਮਾਲ ਗਲਤ ਕਰ ਚੁੱਕੇ ਹਾਂ। ਪਰ ਬਹੁਜਨ ਸਮਾਜ ਪਾਰਟੀ ਨੂੰ ਜੇ ਤੁਸੀਂ ਵੋਟ ਪਾਓਗੇ ਤਾਂ ਤੁਹਾਨੂੰ ਕਦੇ ਵੀ ਪਛਤਾਵਾ ਨਹੀਂ ਹੋਊਗਾ। ਤੁਸੀਂ ਮਾਨ ਸਨਮਾਨ ਦੇ ਨਾਲ ਆਪਣੀ ਜਿਹੜੀ ਹੈਗੀ ਆ ਮਾਨਸਿਕ ਸੰਤੁਸ਼ਟੀ ਦੇ ਨਾਲ ਕਹੋਗੇ ਵੀ ਯਾਰ ਇਸ ਵਾਰ ਸਹੀ ਵੋਟ ਪਾਈ ਆ, ਆਪਣੇ ਸਮਾਜ ਨੂੰ ਪਾਈ ਆ, ਆਪਣੇ ਵਾਲਿਆਂ ਨੂੰ ਪਾਈ ਆ। ਪਹਿਲਾਂ ਤਾਂ ਗਦਾਰਾਂ ਨੂੰ, ਚੋਰਾਂ ਨੂੰ ਅਤੇ ਜਿਹੜੇ ਸਾਡੇ ਨਾਲ ਧੋਖਾ ਕਰਦੇ, ਜਿਹੜੇ ਸਾਡੇ 'ਤੇ ਜ਼ੁਲਮ ਜ਼ਿਆਦਤੀ ਕਰਦੇ ਆ, ਉਹਨਾਂ ਨੂੰ ਹੀ ਅਣਜਾਣੇ ਦੇ ਵਿੱਚ ਵੋਟਾਂ ਪਾਉਂਦੇ ਰਹੇ। ਇਹ ਮੇਰੀ ਗਰੰਟੀ ਹੈ। ਇੱਕ ਗੱਲ ਹੋਰ, ਇੱਕ ਗੱਲ ਯਾਦ ਰੱਖਿਓ ਕਿ ਇਹਨਾਂ ਚੋਣਾਂ ਦੇ ਵਿੱਚ ਆ ਜਿਹੜੀਆਂ ਬਹੁਜਨ ਸਮਾਜ ਪਾਰਟੀ ਜਿਹੜੀਆਂ 2024 ਦੀਆਂ ਹੋ ਰਹੀਆਂ ਚੋਣਾਂ, ਇਹਨਾਂ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਇਹਨੇ ਇਹ ਗੱਲ ਸਿੱਧ ਕਰ ਦੇਣੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਜਨ ਸਮਾਜ ਪਾਰਟੀ ਦਾ ਹੈ। ਦੇਖਦੇ ਜਾਇਓ ਤੁਸੀਂ, ਬੜੇ ਅਚੰਭਤ ਜਿਹੜੇ ਨਤੀਜੇ ਆਉਣੇ ਆ। ਅਤੇ 4 ਜੂਨ ਤੋਂ ਬਾਅਦ ਆ ਜਿਹੜਾ ਝਾੜੂ ਆ, ਇਹਨੇ ਤਾਂ ਤੀਲਾ ਤੀਲਾ ਹੋ ਜਾਣਾ, ਇਹ ਗਰੰਟਡ ਆ। ਕਾਂਗਰਸ ਨੂੰ ਵੈਸੇ ਹੀ ਕੋਈ ਮੂੰਹ ਨਹੀਂ ਲਾਉਂਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਪਾਰਟੀ ਹੈਗੀ ਆ, ਇਹ ਤਾਂ ਹੁਣ ਜਿਹੜੇ ਲੋਕ ਕਾਂਗਰਸ ਨੂੰ ਵੋਟ ਪਾਉਣਗੇ, ਉਹ ਨਾ ਤਾਂ ਉਹ ਪੰਜਾਬੀ ਹੋਣਗੇ, ਨਾ ਉਹ ਸਿੱਖ ਹੋਣਗੇ, ਨਾ ਉਹ ਗਰੀਬ ਸਿੱਖ ਹੋਣਗੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਕਾਂਗਰਸ ਪਾਰਟੀ ਨੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਿੱਖਾਂ ਦੇ ਨਾਲ ਔਰ ਖਾਸ ਤੌਰ 'ਤੇ ਪੰਜਾਬੀਆਂ ਦੇ ਨਾਲ ਕੀ ਵਰਤਾਰਾ ਕੀਤਾ। ਦੁਨੀਆ ਭਰ ਦੀਆਂ ਫੌਜਾਂ ਮੰਗਾ ਕੇ ਸਾਡੇ ਸਭ ਤੋਂ ਪਵਿੱਤਰ ਧਾਰਮਿਕ ਸਥਾਨਾਂ 'ਤੇ ਟੈਂਕ ਚੜ੍ਹਾਏ। ਅਤੇ ਜਿਹੜੇ ਹੁਣ ਉਹਨੂੰ ਭਾਈ ਵੋਟ ਪਾਉਣਗੇ ਕਾਂਗਰਸ ਨੂੰ, ਉਹ ਤਾਂ ਐਂ ਆ ਵੀ ਉਹ ਬੇਸ਼ਰਮ ਲੋਕ ਆ ਜਾਂ ਬੇਜ਼ਮੀਰੇ ਲੋਕ ਆ, ਉਹਨਾਂ ਨੂੰ ਕੋਈ ਨਾ ਸਿੱਖੀ ਨਾਲ, ਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ। ਉਂਝ ਉਹ ਕਹਿਣ ਨੂੰ ਸਿੱਖ ਆ, ਉਂਝ ਉਹਨਾਂ ਦੀ ਕੋਈ ਨਹੀਂ। ਅਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ 1984 ਦੇ ਵਿੱਚ ਇਸੇ ਕਾਂਗਰਸ ਪਾਰਟੀ ਦੇ ਰਾਜੀਵ ਗਾਂਧੀ ਨੇ ਕਿਹਾ ਕਿ ਜਦੋਂ ਕੋਈ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਤਾਂ ਉਸੇ ਰਾਜੀਵ ਗਾਂਧੀ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਨੇ ਰੋਡ 'ਤੇ ਲਿਆਂਦਾ, ਜਿਹੜਾ 430, 413 ਸੀਟਾਂ ਜਿੱਤਿਆ ਸੀ, ਉਹਨੂੰ ਰੋਡ 'ਤੇ ਲਿਆ ਤਾ।
ਮਤਲਬ ਕਿ ਉਹ 272 ਸੀਟਾਂ ਵੀ ਨਹੀਂ ਲੈ ਸਕਿਆ ਬਾਅਦ 'ਚ, ਹੈ ਨਾ। ਹੁਣ ਜਿਹੜੇ ਲੋਕ ਬੇਜ਼ਮੀਰੇ ਲੋਕ ਆ, ਜਿਨ੍ਹਾਂ ਦੀ ਕੋਈ ਜ਼ਮੀਰ ਨਹੀਂ, ਜਿਨ੍ਹਾਂ ਦਾ ਕੋਈ ਗੁਰੂ ਗ੍ਰੰਥ ਸਾਹਿਬ ਨਾਲ ਮਤਲਬ ਨਹੀਂ, ਹੈ ਨਾ, ਉਹਨਾਂ ਲੋਕਾਂ ਨੂੰ ਤਾਂ ਆਪਾਂ ਕਹਿ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਲੋਕਾਂ ਨੇ ਤਾਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਤੋਂ ਬਾਅਦ ਤਾਂ ਦੋ ਵਾਰੀ ਤਾਂ ਜਿਹੜੀ ਸਪਸ਼ਟ ਬਹੁਮਤ ਦੀ ਸਰਕਾਰ ਬਣਾਤੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ। ਅਤੇ 1984 ਦੇ ਵਿੱਚ ਜਿਹੜਾ ਜੈਨੋਸਾਈਡ ਹੋਇਆ, ਸਾਡੀ ਨਸਲਕੁਸ਼ੀ ਹੋਈ ਆ, ਉਹਨੂੰ ਉਹ ਲੋਕ ਉਹ ਹੀ ਭੁੱਲ ਗਏ, ਹੈ ਨਾ। ਫੇਰ ਹੀ ਹੁਣ ਆਪਾਂ ਕਹਿੰਦੇ ਨਾ ਵੀ ਉਹ ਬੇਦਾਵੇ ਲਿਖਣ ਵਾਲੇ ਲੋਕ ਅਤੇ ਉਹਨਾਂ ਦਾ ਕਿਵੇਂ ਹੈ, ਹੈ ਨਾ। ਸੋ ਸਤਿਕਾਰਯੋਗ ਸਾਥੀਓ, ਮੇਰੀ ਬੇਨਤੀ ਇਹੀ ਹੈ ਕਿ ਕੱਲ੍ਹ 1 ਜੂਨ ਨੂੰ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡਾ 5000 ਸਾਲ ਤੋਂ ਖੁੱਸਿਆ ਹੋਇਆ ਰਾਜ ਸਾਨੂੰ ਫਿਰ ਤੋਂ ਪ੍ਰਾਪਤ ਹੋ ਜਾਵੇ, ਤਾਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਅਤੇ ਚੰਡੀਗੜ੍ਹ ਦੇ ਵਿੱਚ ਸਾਡੀ ਬੇਟੀ ਡਾਕਟਰ ਰੀਤੂ ਸਿੰਘ ਖੜ੍ਹੇ ਆ। ਤੁਸੀਂ ਹਾਥੀ ਚੋਣ ਨਿਸ਼ਾਨ, ਉਹ ਚਾਹੇ ਉਹਦਾ ਕਿੰਨਾ ਮਰਜ਼ੀ ਨੰਬਰ ਹੋਵੇ, ਹਾਥੀ ਚੋਣ ਨਿਸ਼ਾਨ 'ਤੇ ਵੋਟ ਪਾ ਕੇ ਬਾਹਰ ਆਣ ਕੇ ਜਿਹਨੂੰ ਮਰਜ਼ੀ ਕਹਿ ਦਿਓ ਅਸੀਂ ਤੈਨੂੰ ਵੋਟ ਪਾਈ ਹੈ। ਜੇਕਰ ਤੁਸੀਂ ਆਪਣੀ ਅਧੀਨਤਾ ਨਹੀਂ ਚੱਕ ਸਕਦੇ ਤਾਂ ਕੋਈ ਐਡੀ ਗੱਲ ਨਹੀਂ ਕਿ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਕੋਈ ਮਤਲਬ ਕਿ ਕਿਸੇ ਨਾਲ ਲੜੋ, ਠੀਕ ਆ। ਅਤੇ ਜੇਕਰ ਤੁਸੀਂ ਅਜੇ ਵੀ, ਮੈਂ ਖਾਸ ਤੌਰ 'ਤੇ ਸਿੱਖ ਸਮਾਜ ਨੂੰ ਬੇਨਤੀ ਕਰਦਾ, ਅਜੇ ਵੀ ਕਾਂਗਰਸ ਨੂੰ ਜਾਂ ਭਾਜਪਾ ਨੂੰ ਜਾਂ ਝਾੜੂ ਵਾਲੀ ਪਾਰਟੀ ਨੂੰ ਵੋਟਾਂ ਪਾਉਂਦੇ ਆ, ਤਾਂ ਇਹਦਾ ਮਤਲਬ ਇਹ ਮੰਨਿਆ ਜਾ ਸਕਦਾ ਕਿ ਇਹ ਜਿਹੜਾ ਤੁਹਾਡੇ ਵੱਲੋਂ ਪ੍ਰਚਾਰਿਆ ਹੋਇਆ ਸਿਸਟਮ ਆ, ਉਹ ਗਲਤ ਆ, ਉਹ ਰੋਂਗ ਆ, ਤੁਹਾਡੇ 'ਤੇ ਕੋਈ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸੋ ਕੱਲ੍ਹ ਵਾਲਾ ਦਿਨ ਇਹ ਆ ਕਿ ਅਗਰ ਤੁਸੀਂ ਸਮੁੱਚਾ ਬਹੁਜਨ ਸਮਾਜ, ਬਹੁਜਨ ਸਮਾਜ ਦਾ ਮਤਲਬ ਰਮਦਾਸੀਏ, ਮਜ਼੍ਹਬੀ ਸਿੱਖ, ਵਾਲਮੀਕ ਨਹੀਂ, ਜੱਟ ਤੋਂ ਲੈ ਕੇ ਗਿੱਦੜ ਕੁੱਟ ਤੱਕ 6743 ਜਾਤਾਂ ਅਤੇ ਮਨੋਰਟੀ, ਮਨੋਰਟੀ ਦੇ ਵਿੱਚ ਸਿੱਖ, ਮੁਸਲਿਮ, ਬੋਧੀ, ਲੰਗਾਈ ਅਤੇ ਜੈਨ ਅਤੇ ਪਾਰਸੀ, ਇਹ ਸਾਰੇ ਆਉਂਦੇ ਨੇ 85% ਲੋਕ। ਅਤੇ ਜਿਹੜੇ ਨਿਆਂ ਪਸੰਦ ਜਨਰਲ ਸਮਾਜ ਦੇ ਲੋਕ ਨੇ, ਬ੍ਰਾਹਮਣ, ਕਸ਼ੱਤਰੀ, ਵੈਸ਼, ਉਹ ਸਾਰੇ ਦੇ ਸਾਰੇ ਲੋਕ ਅਗਰ ਚਾਹੁੰਦੇ ਆ ਵੀ ਅਸੀਂ 5000 ਸਾਲ ਦੀ ਜਿਹੜੀ ਗੁਲਾਮੀ ਨੂੰ ਕੱਟਣਾ ਚਾਹੁੰਦੇ ਹਾਂ, ਤਾਂ ਕੱਲ੍ਹ ਨੂੰ ਉਹ ਪੂਰੇ ਪੰਜਾਬ ਅਤੇ ਚੰਡੀਗੜ੍ਹ ਸਮੇਤ ਬਹੁਜਨ ਸਮਾਜ ਪਾਰਟੀ ਦੇ ਹਾਥੀ ਚੋਣ ਨਿਸ਼ਾਨ 'ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਆਉਣ ਵਾਲਾ ਸਮਾਂ ਤੁਹਾਡਾ ਬਹੁਤ ਵਧੀਆ ਹੋਊਗਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।